ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸਿਮੀਏ ਆਏ ਸੀ ਜੀ। ਬਾਈ ਕੋਲੇ ਪਹਿਲਾਂ ਵੀ ਦੋ ਤਿੰਨ ਵਾਰ ਆ ਚੁੱਕੇ ਆ ਜੀ। ਅੱਜ ਤੋਂ ਤਿੰਨ ਕੁ ਮਹੀਨੇ ਕਰੀਬ ਪਹਿਲਾਂ ਆਪਾਂ ਆਏ ਸੀ ਇਸ ਘਰੇ ਜੀ, ਤੇ ਵੀਡੀਓ ਵੀ ਇਹਦੀ ਫੇਸ ਆਪਣੇ YouTube channel ਤੇ ਪਈ ਹੈ ਜੀ, ਪਿੰਡ ਸਿਮੀਆਂ ਪਿੰਡ ਦੀ। ਬਾਈ ਕੋਲੇ ਦੋ ਰਪੀਟਰ ਪਸ਼ੂ ਸੀਗੇ ਜੀ। ਵੈਸੇ ਆਪਾਂ ਏਆਈ ਤਾਂ ਤਿੰਨਾਂ ਦੇ ਕੀਤੀ ਵੀ ਆ। ਆਹ ਤਾਂ ਚਲੋ ਗਾਂ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ, ਇਹਦੇ ਇੱਕ ਵਾਰੀ ਪਹਿਲਾਂ ਸੀਮਨ ਲੱਗਿਆ ਸੀ, ਉਹਨਾਂ ਆਪਾਂ ਰਪੀਟਰ ਨਹੀਂ ਕਹਿ ਸਕਦੇਗੇ। ਇਹਦੇ ਆਪਾਂ ਅਲੈਗਜ਼ੈਂਡਰ ਸੀਮਨ ਲਾਇਆ ਜੀ। ਪਹਿਲਾਂ ਤੁਹਾਨੂੰ ਦੱਸ ਦਈਏ ਜੀ, ਅੱਜ ਆਪਣਾ ਬਠਿੰਡੇ ਦਾ ਟੂਰ ਸੀਗਾ, ਇਕੱਲੇ ਬਠਿੰਡੇ ਦਾ ਜੀ। ਜਿਵੇਂ ਤੁਹਾਨੂੰ ਪਤਾ ਆਪਾਂ ਆਲ ਪੰਜਾਬ ਟੂਰ ਕਰਦੇ ਰਹਿੰਦੇ ਆ ਜੀ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅਠਵੰਜਾ ਤਰਤਾਲੀ ਜ਼ੀਰੋ ਛਿਆਨਵੇਂ ਤੇ ਆਪਦੇ ਪਿੰਡ ਦਾ ਨਾਂ ਤੇ ਏਰੀਏ ਦਾ ਨਾਂ ਲਿਖ ਕੇ ਭੇਜ ਸਕਦੇ ਆ ਜੀ। ਬਾਈ ਵੀ ਆਪਣੇ ਟੂਰ ਗਰੁੱਪ 'ਚ ਐਡ ਆ ਜੀ, ਤੇ ਤਾਂ ਕਰਕੇ ਇਹਨਾਂ ਨੇ ਅੱਜ ਇੱਧਰ ਦਾ ਟੂਰ ਸੀਗਾ ਜੀ। ਇਹ ਦੋ ਗਾਵਾਂ ਵੀ ਚੈੱਕ ਕਰਨਗੇ, ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਬਹੁਤ ਜ਼ਿਆਦਾ ਰਿਪੀਟਰ ਸੀ, ਹਾਰਡਨੈਸ ਸੀਗੀ ਜੀ। ਤੇ ਆਹ ਗਾਂ ਅੱਜ ਚੈੱਕ ਕਰਤੀ ਹੈ ਜੀ। ਇਹਦੇ ਅਲੈਗਜ਼ੈਂਡਰ ਯੂਐਲਡੀਬੀ ਦਾ ਸੀਮਨ ਆਉਂਦਾ ਜੀ। ਬਹੁਤ ਵਧੀਆ ਮੰਨ ਲਓ ਬੱਚੇ ਆ ਰਹੇ ਆ ਉਹਦੇ, ਮੇਰੇ ਕੋਲੇ ਆਏ ਵੀ ਆ। ਉਹ ਲਾਇਆ ਸੀ ਸੈਕਸਡ ਜੀ, ਠੀਕ ਹੈ। ਇਹ ਇੱਕ ਵਾਰੀ ਪਹਿਲਾਂ ਰਿਪੀਟ ਕਰ ਚੁੱਕੀ ਸੀ ਗਾਂ। ਹੈਲਥ ਵਾਈਜ਼ ਪਸ਼ੂ ਬਾਈ ਦੇ ਵਧੀਆ। ਤੇ ਉਹ ਜਿਹੜੀ ਸਾਹਮਣੀ ਗਾਂ ਜੀ, ਉਹਦੇ ਛੇ ਤੋਂ ਸੱਤ ਵਾਰੀ ਬਾਈ ਸੀਮਨ ਲਵਾ ਚੁੱਕੇ ਸੀ। ਸਹੀ ਹੈ ਗੁਰਦਾਸ?
ਹਾਂ ਹਾਂ ਬਈ, ਘੱਟੋ ਘੱਟ ਸੱਤ ਅੱਠ ਵਾਰੀ ਲਾਦਾ ਸੀ।
ਕਿੰਨੇ ਵਾਰੀ ਲਵਾਇਆ ਸੀ ਉਹਦੇ? ਸੱਤ ਅੱਠ ਵਾਰੀ ਹੈ ਨਾ।
ਹੂੰ।
ਵੀਹ ਦਿਨਾਂ ਬਾਅਦ ਰਿਪੀਟ ਕਰ ਜਾਂਦੀ ਸੀ।
ਹਾਂ ਹਾਂ ਹਾਂ, ਬਹੁਤ।
ਤੇ ਆਪਾਂ ਕਿੰਨੇ ਵਾਰੀ ਭਰਿਆ?
ਬਹੁਤ ਤੰਗ ਕੀਤਾ ਨੇ।
ਆਪਾਂ
ਆਪਾਂ ਤਾਂ ਪਹਿਲੀ ਵਾਰੀ ਹੋ ਗਈ।
ਪਹਿਲੀ ਵਾਰੀ ਹੋ ਗਈ ਹੈ ਨਾ।
ਹਾਂ, ਨਹੀਂ, ਸੈਂਕਰੋ ਨਹੀਂ ਕੀਤੀ ਸੀਗੀ।
ਸੈਂਕਰੋ ਕੀਤੀ ਸ਼ਾਇਦ ਹੈ ਨਾ ਇਹਨਾਂ ਦੇ? ਅੱਛਾ, ਨਾਰਮਲ ਹੀ ਰਹਿ ਗਈ ਹੈ ਨਾ।
ਹਾਂ, ਨਾਰਮਲੀ ਇਹ ਪਹਿਲਾਂ ਮਾੜਾ ਮੋਟਾ ਕੋਈ ਬਾਤ।
ਹਾਂ, ਆ ਮੰਨ ਲਓ ਟ੍ਰੀਟਮੈਂਟ ਦਿੱਤਾ ਜੀ, ਜਿਵੇਂ ਬੋਵੀਮੈਨ ਜੀ ਵਾਲੇ ਜਾਂ ਵਰਧਨ ਵਗੈਰਾ ਦਿੱਤਾ, ਤੇ ਅੱਜ ਉਹ ਗਾਂ ਚੈੱਕ ਕਰਤੀ ਹੈ ਜੀ, ਤੇ ਚੈੱਕ ਗੱਭਣ ਆ ਜੀ ਗਾਂ।
ਹਾਂ, ਟ੍ਰੀਟਮੈਂਟ ਨਾਲੇ। ਹਾਂ,
ਬਾਕੀ ਬਾਈ ਦੇ ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ। ਇੱਕ ਜਿਹੜੀ ਮੱਝ ਆ ਉਹ ਬਹੁਤ ਜ਼ਿਆਦਾ ਰਿਪੀਟ ਕਰ ਰਹੀ ਸੀ ਜੀ, ਉਹ ਵੀ ਤੁਹਾਨੂੰ ਦਿਖਾਉਣੇ। ਆਹ ਮੱਝ ਹੈ ਜੀ। ਇੱਕ ਮੱਝ ਸੀ ਬਾਈ ਦੀ, ਹੈਲਥ ਨਹੀਂ ਬਣਦੀ ਸੀ ਮੱਝ ਦੀ ਉਹਦੀ ਜੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਹ ਮੱਝ ਸੀ, ਇਹਦੇ ਹਾਰਡਨੈਸ ਬਹੁਤ ਜ਼ਿਆਦਾ ਸੀ ਅੰਦਰ ਜੀ। ਚਲੋ ਇਹਦੇ ਮੇਰੇ ਤੋਂ ਉਹਨਾਂ ਦੇ ਮੈਂ ਇਹ ਆਪੇ ਹੀ ਕਰਕੇ ਗਿਆ ਜੀ ਦੋਵਾਂ ਗਾਵਾਂ ਦੇ, ਪਰ ਇਹਦੇ ਤੋਂ ਮੇਰੇ ਤੋਂ ਨਹੀਂ ਆਇਆ ਗਿਆ, ਉਹਦੇ ਮੈਂ ਕੰਮ 'ਚ ਸੀਗਾ। ਤੇ ਇਹਦੇ ਬਾਈ ਨੇ ਇੱਥੋਂ ਇਹ ਕਰਵਾਈ ਸੀ। ਇਹ ਵੀ ਅੱਜ ਦੋ ਮਹੀਨਿਆਂ ਦੀ ਚੈੱਕ ਪਾਸ ਹੋ ਗਈ।
ਇਹ ਵੀ ਪਹਿਲਾਂ ਦੋ ਵਾਰ ਇਹ ਝੋਟੇ ਤੋਂ ਵੀ ਲਵਾ ਲਈ ਇਹ, ਤੇ ਇਹਨੂੰ ਸਾਲ ਹੋ ਗਿਆ ਸੂਈ ਨੂੰ, ਸਾਲ ਤੋਂ ਬਾਅਦ ਜਾ ਕੇ ਕਿਤੇ ਸੁੱਥੋਂ ਇਹ ਟੀਕਾ ਭਰਾਉਣ ਤੋਂ ਬਾਅਦ।
ਅੱਛਾ, ਹਾਂ, ਗੱਭਣ ਹੋਈ ਹੈ ਨਾ।
ਹਾਂ,
ਚਲੋ ਟ੍ਰੀਟਮੈਂਟ ਆਪਾਂ ਕਰ ਗਏ ਸੀ ਜੀ, ਟੀਕਾ ਬਾਈ ਨੇ ਇੱਥੋਂ ਭਰਵਾਤਾ, ਤੇ ਅੱਜ ਮੱਝ ਦੋ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹੈ ਜੀ। ਦੇਖ ਲਓ ਤੁਸੀਂ, ਦੁੱਧੋਂ ਹਟ ਚੁੱਕੀ ਹੈ ਮੱਝ, ਇੰਨੀ ਰਿਪੀਟ ਕਰ ਕਰਦੀ ਸੀਗੀ ਮੱਝ।
ਮਤਲਬ ਸਵਾ ਸਾਲ ਹੋ ਗਿਆ, ਡੇਢ ਸਾਲ ਹੀ ਹੋ ਗਿਆ।
ਸਵਾ ਡੇਢ ਸਾਲ ਸੂਈ ਨੂੰ ਹੋ ਗਿਆ ਜੀ ਇਹਨੂੰ ਹਨਾ। ਤੇ ਅੰਦਰੋਂ ਹਾਰਡਨੈਸ ਬਹੁਤ ਸੀ, ਪਰ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ, ਵੀਹ ਕੁ ਦਿਨਾਂ 'ਚ ਹੀ ਮੱਝ ਦਾ ਟ੍ਰੀਟਮੈਂਟ ਕਰਕੇ ਤੇ ਆਪਾਂ ਗੱਭਣ ਕਰ ਲਈ। ਬਾਕੀ ਤੁਹਾਨੂੰ ਵੀਡੀਓ ਵੀ ਆਪਾਂ ਕੈਪਸ਼ਨ 'ਚ ਜਾਂ ਲਿੰਕ ਉਹਦਾ ਸੈਂਡ ਆਪਾਂ ਕਰਾਂਗੇ ਜੀ, ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ ਉਹ ਜਾ ਕੇ ਆਪਣੇ ਚੈਨਲ ਤੇ ਵੀ। ਪਿੰਡ ਸਿਮੀਆਂ ਦੀ ਵੀਡੀਓ ਆ, ਬਾਈ ਗੁਰਦਾਸ ਬਾਈ ਦਾ ਨਾਂ ਹੈ, ਤੇ ਬਾਈ ਦਾ ਨੰਬਰ ਵੀ ਆਪਣੇ ਗਰੁੱਪ 'ਚ ਵੀ ਹੈਗਾ, ਗੁਰਦਾਸ ਸਿਮੀਆਂ ਦੇ ਨਾਂ ਤੇ ਬਾਈ ਦਾ ਨੰਬਰ ਹੈ ਜੀ। ਸਿਮੀਆਂ ਦੇ ਹੋਰ ਵੀ ਇੱਕ ਦੋ ਬੰਦੇ ਮੇਰੇ ਨਾਲ ਐਡ ਹੈਗੇ, ਤੁਸੀਂ ਬਾਈ ਤੋਂ ਫੋਨ ਕਰਕੇ ਵੀ ਪੁੱਛ ਸਕਦੇ ਆ। ਬਾਕੀ ਬਾਈ ਆਪ ਹੀ ਵੀਡੀਓ 'ਚ ਬੋਲ ਰਹੇ ਆ। ਤੇ ਬਾਈ ਇਹ ਗੁਰਦਾਸ ਕਿੰਨੇ ਕੁ ਵਾਰੀ ਇਹਦੇ ਭਰਾਇਆ ਸੀ ਟੀਕਾ ਤੁਸੀਂ?
ਇਹਦੇ ਸੱਤ ਅੱਠ ਵਾਰ ਦਾ ਟੀਕਾ ਭਰਾਤਾ ਤੇ ਦੋ ਵਾਰੀ ਇਹ ਸਾਂਭ ਲਵਾ।
ਠੀਕ ਹੈ ਬਾਈ, ਦੋ ਵਾਰੀ ਸਾਂਭ ਤੋਂ।
ਹੂੰ, ਹਾਂ ਹਾਂ, ਇੱਕ ਵਾਰੀ।
ਆਪਾਂ ਹੁਣ ਇੱਕ ਵਾਰੀ ਟ੍ਰੀਟਮੈਂਟ ਕਰਕੇ ਗਏ ਆ ਨਾ, ਤੇ ਤੁਸੀਂ ਇੱਥੋਂ ਹੀ ਭਰਵਾਤਾ ਹਨਾ?
ਹਾਂ, ਟੀਕਾ ਉਦੋਂ ਤੁਹਾਡੇ ਕੋਲ ਟਾਈਮ ਨਹੀਂ ਸੀ ਤੇ ਤੁਸੀਂ ਕਿਹਾ ਚੱਲ ਇੱਥੋਂ ਕੇਰਾਂ ਭਰਵਾ ਦੇ ਟੀਕਾ।
ਹਾਂ, ਤੇ ਜਿਹੜੇ ਡਾਕਟਰ ਸਾਹਿਬ ਤੁਹਾਡੇ ਆਉਂਦੇ ਸੀ ਉਹ ਆਏ ਵੀ ਨਹੀਂ ਹਨਾ, ਮਤਲਬ ਨਵਾਂ ਹੀ ਬੰਦਾ ਕੋਈ ਭਰ ਕੇ ਗਿਆ ਨਾ।
ਹਾਂ, ਕੋਈ ਨਵਾਂ ਮੁੰਡਾ ਭੇਜਿਆ ਸੀ ਉਹਨੇ, ਉਹਨਾਂ ਦੇ ਥੋੜੀ ਘਰੇ ਪ੍ਰੋਬਲਮ ਆ ਗਈ ਸੀ।
ਹਾਂ, ਘਰੇ ਪ੍ਰੋਬਲਮ ਸੀ, ਪਰ ਫਿਰ ਵੀ ਚਲੋ ਮੁੰਡਾ ਵਧੀਆ ਟੀਕਾ ਭਰ ਕੇ ਗਿਆ, ਗੱਭਣ ਹੋ ਗਈ ਹੈ ਨਾ।
ਹੂੰ। ਹਾਂ ਹਾਂ ਹਾਂ।
ਹਾਂ, ਚਲੋ ਵੀ ਟ੍ਰੀਟਮੈਂਟ ਸਕਸੈਸ ਹੋ ਗਿਆ ਜੀ।
ਪਰ ਪਹਿਲਾਂ ਤੁਸੀਂ ਦੱਸਤਾ ਸੀ ਓਟੀ ਰਿਸੈਪਟਰ ਵਗੈਰਾ ਲਗਾ ਕੇ ਤੇ
ਹਾਂ, ਰਿਸੈਪਟਰ ਲਾਤਾ ਸੀਗਾ ਜੀ ਇਹਦੇ, ਮੰਨ ਲਓ ਆਪਾਂ ਇਹਨੂੰ ਹਾਰਮੋਨ ਦੇਤਾ ਸੀ ਕਿਉਂ ਥੋੜੀ ਮੱਝ, ਹਾਂ ਇਹਨਾਂ ਨੇ ਸੀਮਨ ਲਵਾ ਕੇ ਉਹ ਦੂਜਾ ਰਿਸੈਪਟਰ ਲਵਾ ਕੇ ਚਾਰ ਘੰਟਿਆਂ ਬਾਅਦ ਇਹਦੀ ਏਆਈ ਕਰਵਾ ਦਈ ਹੈ ਤੇ ਅੱਜ ਇਹ ਮੱਝ ਚੈੱਕ ਪਾਸ ਹੋ ਗਈ ਹੈ ਜੀ।
ਉਹ ਮੈਂ ਆ ਕੇ ਦੱਸ ਦੱਸ
ਠੀਕ ਆ, ਆਹ ਮੱਝ ਦੇ ਆਪਾਂ ਏਆਈ ਕੀਤੀ ਸੀ ਜੀ, ਇਹ ਮੈਂ ਉਦੋਂ ਆਇਆ ਸੀਗਾ, ਇਹ ਮੱਝ ਨਹੀਂ ਗੱਭਣ ਹੋਈ ਐ ਮੈਂ ਕਹਿ ਲਈਏ ਤੁਹਾਨੂੰ।
ਉਹ ਕਿਤੇ ਕੋਈ ਹੀਟ ਵੱਧ ਘੱਟ ਸੀ ਜਾਂ ਕਿਵੇਂ ਸੀ।
ਹਾਂ ਹਾਂ, ਕੋਈ ਵੱਧ ਘੱਟ ਸੀ ਜਾਂ ਜਿਵੇਂ ਮਰਜ਼ੀ ਰੱਖ ਲਓ, ਸੂਈ ਨੂੰ ਥੋੜਾ ਟਾਈਮ ਸੀ, ਚਲੋ ਐਵੇਂ ਵੀ ਸਾਰੇ ਹੀ ਹੋ ਜਾਂਦੇ ਆ। ਵੀ ਆਹ ਮੱਝ ਦੇ ਬਾਈ ਨੇ ਬਾਅਦ ਚ ਸੀਮਨ ਲਵਾਇਆ, ਠੀਕ ਹੈ। ਇਹਦੇ ਅੱਜ ਆਪਾਂ ਦਵਾਈ ਭਰੀ ਹੈ ਜੀ, ਜਿਹੜੀ ਆਹ ਮੱਝ ਥੋੜੀ ਜਿਹੀ ਇਨਫੈਕਸ਼ਨ ਸੀਗੀ ਇਹਦੇ, ਠੀਕ ਹੈ। ਓਵਰਆਲ ਪਸ਼ੂ ਤੁਸੀਂ ਬਾਈ ਦੇ ਦੇਖ ਹੀ ਰਹੇ ਆ, ਦੁੱਧ ਦਾ ਕੰਮ ਕਰਦੇ ਬਾਈ ਜੀ ਵਧੀਆ, ਬਠਿੰਡਾ ਸ਼ਹਿਰ ਦੇ ਨੇੜੇ ਆ, ਸੋਹਣਾ ਕੰਮ ਆ ਬਾਈ ਦਾ, ਪਸ਼ੂ ਸਾਰੇ ਵਧੀਆ। ਹੈਲਥ ਵੇਖੋ ਤੁਸੀਂ ਪਸ਼ੂਆਂ ਦੀ, ਚੈੱਕ ਕਰਿਓ ਜੇ। ਇੱਕ ਤੁਹਾਨੂੰ ਮੱਝ ਦਿਖਾਉਣੇ ਜਿਹਦੀ ਹੈਲਥ ਬਹੁਤ ਮਾੜੀ ਸੀ, ਉੱਧਰ ਖੜੀ ਆ ਉਹ ਮੱਝ, ਤੁਹਾਨੂੰ ਦਿਖਾਉਣੇ ਆ ਜੀ ਉਹ ਮੱਝ ਦੀ ਹੈਲਥ ਹੁਣ ਚੈੱਕ ਕਰਿਓ ਤੁਸੀਂ। ਇਹਨੂੰ ਵੀ ਗੁਰਦਾਸ ਹੋ ਗਿਆ ਟਾਈਮ ਹਨਾ, ਇਹਦੇ ਟੀਕਾ ਭਰਵਾਦਾ ਹਨਾ।
ਕਿਵੇਂ? ਹਾਂ, ਇਹਨੂੰ ਅੱਜ ਵੀਹ ਪੱਚੀ ਦਿਨ ਹੋ ਗਏ।
ਅੱਛਾ, ਹੀਟ ਚ ਨਹੀਂ ਆਉਂਦੀ ਸੀ ਇਹ ਵੀ?
ਹਾਂ, ਇਹ ਪਹਿਲਾਂ ਇਹ ਆਇਆ ਸੀ, ਫਿਰ ਬਾਅਦ ਚ ਜ਼ਿਆਦਾ ਲਿੱਸੀ ਹੋ ਗਈ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਹੋ ਗਈ।
ਆਹ ਦੇਖੋ ਜੀ ਤੁਸੀਂ, ਆਹ ਮੱਝ ਨੱਥ ਵਾਲੀ ਮੈਂ ਤੁਹਾਨੂੰ ਦਿਖਾਇਆ ਵੀ ਹੈ, ਬਹੁਤ ਜ਼ਿਆਦਾ ਲਿੱਸੀ ਸੀਗੀ ਇਹ ਮੱਝ।
ਇਹ ਤਾਂ ਬਹੁਤ ਜ਼ਿਆਦਾ ਲਿੱਸੀ ਹੋ ਗਈ।
ਚੈੱਕ ਕਰਿਓ ਤੁਸੀਂ ਵੀਡੀਓ ਜ਼ਰੂਰ ਚੈੱਕ ਕਰਿਓ ਜੀ ਆਹ ਮੱਝ ਦੀ ਸਿਹਤ, ਇਹ ਸਾਰਿਆਂ ਤੋਂ ਪਹਿਲਾਂ ਦਿਖਾਈ ਵੀ ਆ ਉਹ ਵੀਡੀਓ 'ਚ, ਬਹੁਤ ਜ਼ਿਆਦਾ ਹੈਲਥ ਇਹਦੀ ਮਾੜੀ ਸੀਗੀ।
ਹੁਣ ਤਾਂ ਠੀਕ ਹੈ।
ਤੇ ਇਹਦੇ ਆਪਾਂ ਮੰਨ ਲਓ ਐਨਰ ਬੂਸਟ ਵਗੈਰਾ ਸ਼ੁਰੂ ਕਰਕੇ, ਤੁਸੀਂ ਬਾਈ ਉਦੋਂ ਵੀ ਚਾਰ ਹੀ ਪਾਉਂਦੇ ਸੀ ਹਨਾ?
ਹਾਂ ਹਾਂ, ਚਾਰ ਪਹਿਲਾਂ।
ਚਾਰ ਉਦੋਂ ਵੀ ਚਾਰ ਹੀ ਸੀਗੇ ਤੇ ਹੁਣ ਵੀ ਚਾਰ ਮੰਨ ਕੇ ਚਲੋ, ਕੋਈ ਆਪਾਂ ਐ ਤਾਂ ਨਹੀਂ ਵੀ ਆਪਾਂ ਸਾਈਲੇਜ ਪਾ ਕੇ ਰਾਜੀ ਹੋ ਗਈ ਜਾਂ ਵੈਸੇ ਹੀ ਰਾਜੀ ਨਹੀਂ ਹੁੰਦੀ ਸੀ ਹਨਾ?
ਨਹੀਂ ਨਹੀਂ ਨਹੀਂ, ਹੁਣ ਨਹੀਂ ਚਾਰ ਪਾਇਆ ਇਹਨੂੰ ਹਜੇ। ਇਹਦਾ ਸਰਦੀਆਂ ਵੇਲੇ ਪਾਉਣਾ ਨਾ, ਥੋੜਾ ਹੁੰਦਾ ਚਾਰ, ਉਹਨਾਂ ਕੀ ਪਾਉਣੇ ਨੇ ਵਿੱਚ ਹਰਾ ਦੇ ਵਿੱਚ ਨਾਲ ਚਾਰ ਪਾਉਣੇ ਹੁੰਦੇ ਆਪਾਂ, ਜ਼ਿਆਦਾ ਨਹੀਂ ਪਾਉਂਦੇ ਇਹਨਾਂ ਨੂੰ।
ਅੱਛਾ, ਹੁਣ ਨਹੀਂ ਪਾਇਆ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਤੇ ਗਰਮੀ 'ਚ ਤਾਂ ਫਿਰ ਆਹ ਜਵਾਰ ਤੇ ਉਦੋਂ ਬਾਅਦ ਜਿਹੜਾ ਚਾਰ ਵਾਸਤੇ ਮੱਕੀ ਬੀਜੀ ਹੁੰਦੀ ਉਹੀ ਵੱਢਦੇ ਹੁੰਦੇ ਆ ਬਸ, ਉਹ ਉਦੋਂ ਨੂੰ ਖਤਮ ਹੋ ਜਾਂਦੀ ਹੈ।
ਅੱਛਾ, ਉਹੀ ਵੱਢਦੇ ਆ। ਅੱਛਾ, ਉਹ ਖਤਮ ਹੋ ਜਾਂਦੀ ਹੈ, ਠੀਕ ਹੈ।
ਹਾਂ ਹਾਂ, ਹੁਣ ਵੀ ਚਾਰ ਆਪਣਾ ਨੱਪਿਆ ਪਿਆ ਸਾਰਾ, ਤੇ ਜਦੋਂ ਹੁਣ ਆ ਜਵਾਰਾਂ ਜੂਰਾਂ ਮੱਕੀਆਂ ਖਤਮ ਹੋ ਗਈਆਂ ਜਮੀਆਂ ਦੇ ਨਾਲ ਬਰਸੀਨ ਦੇ ਨਾਲ, ਉਦੋਂ ਵੱਢਾਂਗੇ ਜਦੋਂ ਖਤਮ ਹੋ ਗਿਆ ਸਾਰਾ ਕੁਛ।
ਤੇ ਹਾਂ, ਅੱਛਾ, ਉਦੋਂ ਵੱਢੋਗੇ, ਠੀਕ ਹੈ।
ਹਾਂ, ਸਿਆਲ 'ਚ ਫਿਰ ਲਾਵਾਂਗੇ ਇਹਨੂੰ ਵੱਢ।
ਸਿਆਲ ਚ ਪਾਉਣੇ ਆ ਤੁਸੀਂ, ਗਰਮੀ ਚਾਰ ਨਹੀਂ ਪਾਉਂਦੇ ਆ।
ਹਾਂ ਹਾਂ ਹਾਂ, ਨਹੀਂ ਗਰਮੀ 'ਚ ਨਹੀਂ। ਮੈਂ ਅਸਲ 'ਚ ਕੁਛ ਤਾਂ ਇਹ ਲਾ ਲਓ ਵੀ ਉਹ ਆਪਾਂ ਨੂੰ ਪ੍ਰੋਬਲਮ ਤਾਂ ਨਹੀਂ ਕੋਈ ਬਾਹਲੀ ਖਰ ਦਿੱਤੀ, ਇਹ ਮੰਨ ਲਓ ਵੀ ਆਪਣੇ ਕੋਲ ਕੁਛ ਤਾਂ ਚਾਰ ਨੂੰ ਬਾਹਣ ਬੂਣ ਘੱਟ ਸੀਗਾ, ਘੱਟ ਹੁੰਦਾ, ਤੇ ਕੁਛ ਬਸ ਮੈਨੂੰ ਵਹਿਮ ਹੀ ਥੋੜਾ ਜਿਹਾ ਹੈਗਾ ਵੀ ਗਰਮੀ ਦਾ।
ਹਾਂ, ਅੱਛਾ, ਠੀਕ ਹੈ। ਹਾਂਜੀ ਹਾਂਜੀ,
ਹਾਂ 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 ਹੈਗਾ।
ਗਰਮੀ ਚ ਹੈਗਾ ਵੀ ਪ੍ਰੋਬਲਮ ਆਉਂਦੀ ਆ ਨਾ।
ਹਾਂ ਹਾਂ
ਆਪਣਾ ਬਾਈ ਗੁਰਦਾਸ ਜਿੰਨੇ ਪਸ਼ੂਆਂ ਦੇ ਆਪਾਂ ਆਏ ਸੀ ਹੱਲ ਹੋ ਗਿਆ ਸਾਰਿਆਂ ਦਾ?
ਹਾਂ ਹਾਂ ਬਾਈ, ਸਾਰੇ ਬਹੁਤ ਵਧੀਆ ਉੱਧਰ ਰਹਿ ਗਏ।
ਹਾਂ, ਇਹਦੀ ਇਹਦੀ ਹੈਲਥ ਨਹੀਂ ਬਣਦੀ ਸੀ ਹਨਾ।
ਤੇ ਆਹ ਮੈਸ ਬਹੁਤ ਝੋਟੀ ਰਾਜੀ ਹੋ ਸੀ, ਲਿੱਸੀ ਹੋਈ ਸਾਂ ਰਾਜੀ ਹੋ ਗਈ ਬਹੁਤ।
ਹਾਂ, ਚਲੋ ਇਹ ਮੈਨੂੰ ਲੱਗਦਾ ਗੱਭਣ ਵੀ ਸ਼ਾਇਦ ਹੋ ਗਈ ਹੈ ਨਾ।
ਹੋ ਸਕਦਾ ਹੋ ਗਈ ਹੋਵੇ, ਅੱਜ ਪੱਚੀ ਦਿਨ ਹੋ ਗਏ ਇਹਨੂੰ, ਤੀਹ ਤਰੀਕ ਦੀ ਸੀਗੀ, ਪੱਚੀ ਤਰੀਕ।
ਹਾਂ, ਪੱਚੀ ਦਿਨ। ਚਲੋ ਇਹਦੇ ਵੀ ਇਹੀ ਆ, ਮੈਂ ਨਹੀਂ ਕੀਤੀ ਹੈ ਨਾ, ਇੱਥੇ ਹੀ ਕਰਵਾਈ ਤੁਸੀਂ ਇਹ।
ਹਾਂ, ਇਹ ਇੱਥੇ ਹੀ ਕਰਾਈ ਸੀ ਪਹਿਲਾਂ, ਤੁਸੀਂ ਦੱਸ ਕੇ ਸੀ ਟ੍ਰੀਟਮੈਂਟ ਸਾਰਾ ਉਹ ਕਰਿਆ ਸੀਗਾ ਆਪਾਂ ਬਾਈਪਾਸ ਗਾਈਡ ਵਗੈਰਾ ਤੇ ਹੋਰ।
ਹਾਂ ਹਾਂ, ਕੇਰਾਂ ਤਾਂ ਹੈਲਥ ਜ਼ਰੂਰੀ ਸੀ ਨਾ, ਮੱਝ ਉਵੇਂ ਹੀਟ 'ਚ ਖੁੱਲ ਕੇ ਆਉਂਦੀ ਨਹੀਂ ਸੀ ਪ੍ਰੋਪਰ ਹਨਾ।
ਹਾਂ ਹਾਂ, ਫਿਰ ਹੀਟ ਚ ਖੁੱਲ ਕੇ ਆਈ ਤਾਂ ਹੀ।
ਹਾਂ, ਐਤਕੀ ਖੁੱਲ ਕੇ ਆਈ ਸੀ ਹੀਟ 'ਚ।
ਹਾਂ ਹਾਂ, ਵਧੀਆ ਰਿੰਗ ਕੇ ਤੇ ਪੂਰਾ।
ਬਸ ਠੀਕ ਹੈ, ਮੰਨ ਲਓ ਵੀ ਰਿਜ਼ਲਟ ਮਿਲਿਆ ਆਪਾਂ ਨੂੰ।
ਹਾਂ ਹਾਂ, ਵਧੀਆ ਬਈ ਵਧੀਆ।
ਤੇ ਆਹ ਝੋਟੀ ਬਾਈ ਦੀ ਰਪੀਟਰ ਹੈ ਜੀ, ਇਹਦੇ ਆਪਾਂ ਅੱਜ ਸੀਮਨ ਲਾਇਆ। ਅਗਲੀ ਵੀਡੀਓ 'ਚ ਪ੍ਰਮਾਤਮਾ ਸੁੱਖ ਰੱਖੇ ਤੁਹਾਨੂੰ ਇਹ ਵੀ ਦਿਖਾਵਾਂਗੇ। ਬਹੁਤ ਚੰਗੀ ਝੋਟੀ ਹੈ ਨੀਲੀ ਰਾਵੀ ਦੀ, ਇਹਦੇ ਆਪਾਂ ਕੰਡੇ ਵਾਲਾ ਲਾਇਆ ਜੀ ਅੱਜ ਸੀਮਨ। ਆਹ ਜਿਹੜੀ ਸਾਹਮਣੇ ਦੇਖ ਰਹੇ ਤੁਸੀਂ ਝੋਟੀ, ਕਿੰਨੀ ਉਮਰ ਹੋ ਗਈ ਗੁਰਦਾਸ ਬਾਈ ਇਹਦੀ?
ਇਹ ਬਾਈ ਢਾਈ ਕੁ ਸਾਲ ਲਗਭਗ ਹੋਊਗੀ, ਬਾਕੀ ਕਾਪੀ ਤੋਂ ਦੇਖ ਕੇ ਪਤਾ ਲੱਗੂ ਲਿਖੀ ਹੋਈ।
ਅੱਛਾ, ਢਾਈ ਸਾਲ ਹੋ ਗਈ ਹੈ।
ਆਹ ਦੇਖੋ ਤੁਸੀਂ ਝੋਟੀ ਬਹੁਤ ਚੰਗੀ। ਇਹਦੇ ਵੀ ਲਵਾਇਆ ਤੁਸੀਂ ਪਹਿਲਾਂ ਤੂੰ ਮੇਰੇ ਤੋਂ ਨਾ?
ਹਾਂ ਹਾਂ, ਪਹਿਲਾਂ ਆਪਾਂ ਟ੍ਰੀਟਮੈਂਟ ਵਗੈਰਾ ਕੀਤਾ ਸੀ।
ਨਹੀਂ ਨਹੀਂ, ਤੁਸੀਂ ਪਹਿਲਾਂ ਇਹਦੇ ਟੀਕਾ ਭਰਵਾਇਆ ਨਾ ਮੈਨੂੰ ਲੱਗਦਾ ਦੋ ਤਿੰਨ।
ਟੀਕਾ ਹਾਂ, ਆਪਾਂ ਊਂ ਪਿੰਡੋਂ ਇੱਥੇ ਡਾਕਟਰ ਤੋਂ ਭਰਾਏ ਆ। ਪਿੰਡਾਂ ਪਹਿਲਾਂ ਦੋ ਵਾਰੀ ਤਾਂ ਟੀਕੇ ਭਰਤੇ, ਇੱਕ ਵਾਰੀ ਦਵਾਈ ਭਰਤੀ।
ਅੱਛਾ, ਦੋ ਤਿੰਨ ਵਾਰ। ਅੱਛਾ।
ਤੇ ਫਿਰ ਫਿਰ ਸੋਨੂੰ ਬੁਲਾਇਆ ਫਿਰ ਮੈਂ।
ਹਾਂ ਹਾਂ, ਤੇ ਹੁਣ ਤਾਂ ਮੇਰੇ ਹਿਸਾਬ ਨਾਲ ਅੱਜ ਆਪਾਂ ਇਹਦੇ ਸੀਮਨ ਲਾਇਆ ਜੀ, ਇਹ ਥੋੜੀ ਹੀਟ ਜ਼ਿਆਦਾ ਰੱਖਦੀ ਹੈ ਝੋਟੀ।
ਉਹਨੇ ਟ੍ਰੀਟਮੈਂਟ ਤੋਂ ਬਾਅਦ ਇੱਕ ਵਾਰ ਹੀਟ 'ਚ ਚੰਗੀ ਤਰ੍ਹਾਂ ਆ ਗਈ ਸੀ, ਆਪਾਂ ਚੈੱਕ ਵੀ ਕਰੀ ਸੀ।
ਹਾਂ ਹਾਂ ਹਾਂ, ਆਪਾਂ ਨਹੀਂ ਭਰਿਆ ਨਾ,
ਉਹ ਦੂਜੇ ਤੀਜੇ ਦਿਨ ਟੱਪ ਗਈ ਸੀ ਥੋੜੀ ਜਿਹੀ, ਉਹ ਕਹਿੰਦੇ ਆਖਿਆ ਵਧੀਆ ਹੀਟ ਚ ਆਈ ਸੀ, ਚੱਲ ਮੈਂ ਕਿਹਾ ਅਗਲੀ ਵਾਰ ਭਰਾਵਾਂਗੇ।
ਅਗਲੀ ਵਾਰੀ ਭਰਾਂਗੇ।
ਹੂੰ ਹੂੰ।
ਅੱਜ ਮੈਂ ਅਸਲ 'ਚ ਇਹਦੇ ਏਆਈ ਕਰਨੀ ਆਏ ਸੀਗੇ ਜੀ ਆਪਾਂ, ਤੇ ਚਲੋ ਉਹ ਪਸ਼ੂ ਚੈੱਕ ਕਰਦੇ ਆ।
ਮੈਨੂੰ
ਕਿਵੇਂ ਬਈ?
ਕਿਹਾ ਵੀ ਸੀ ਡਾਕਟਰ ਸਾਹਿਬ ਨੇ ਵੀ ਇੱਥੋਂ ਭਰਾ ਭਰੂਲਾ ਜਾਂ ਕਿਵੇਂ, ਮੈਂ ਕਿਹਾ ਯਾਰ ਵਧੀਆ ਸੀ ਮਨ ਭਰ ਜਾ, ਤੂੰ ਆਪ ਹੀ ਆ ਕੇ ਦੇਖ ਜਾ।
ਹਾਂ, ਵਧੀਆ ਸੀਮਨ ਭਰ ਦੇ, ਕਹਿੰਦੇ ਵੀ ਆਪੇ ਆ ਗਏ।
ਮੈਂ ਕਿਹਾ ਮਸਾਂ ਦਾ ਕੋਈ ਦਿਨ ਆਉਂਦਾ, ਫਿਰ ਫਿਰ ਵੀਹ ਦਿਨ ਪਿੱਛੇ ਮਹੀਨਾ ਟੱਪ ਜਾਂਦਾ।
ਤੁਸੀਂ ਦੇਖੋ ਜੀ, ਵਿਸ਼ਵਾਸ ਦੀ ਗੱਲ ਹੁੰਦੀ ਆ। ਹੁਣ ਬਾਈ ਨੇ ਜਿਹੜੇ ਚੈੱਕ ਪਸ਼ੂ ਕਰਾਏ ਆ, ਉਹ ਤਾਂ ਮੇਰੇ ਤੋਂ ਅੱਜ ਕਰਵਾਏ ਆ ਹਨਾ, ਪਰ ਬਾਈ ਦੇ ਮੈਂ ਉਹਦੇ ਵਿੱਚ ਵਿਚਾਲੇ ਦੋ ਤਿੰਨ ਵਾਰੀ ਆ ਚੁੱਕਿਆ ਜੀ। ਬਾਈ ਇਹਨੇ ਕੋਈ ਐ ਰਿਜ਼ਲਟ ਦੀ ਵੇਟ ਨਹੀਂ ਕੀਤੀ, ਜੇ ਵਿਸ਼ਵਾਸ ਰੱਖਿਆ ਤਾਂ ਤੁਹਾਡੇ ਸਾਹਮਣੇ ਆ ਜੀ, ਇੱਕੇ ਇੱਕੇ ਟੀਕੇ ਦੇ ਦੇ ਤਿੰਨੇ ਪਸ਼ੂ ਬਾਈ ਦੇ ਗੱਭਣ।
ਇਸ ਚੀਜ਼ ਤੋਂ ਤੰਗ ਸੀ ਬਾਈ ਇਹ, ਤਾਂ ਹੀ ਬੁਲਾਇਆ ਨਾ, ਇਸ ਚੀਜ਼ ਤੋਂ ਤੰਗ ਸੀ।
ਹਾਂ ਹਨਾ, ਨਹੀਂ ਗੁਰਦਾਸ, ਫਿਰ ਵਿਸ਼ਵਾਸ ਤਾਂ ਬਾਈ ਰੱਖਿਆ ਨਾ ਤੂੰ ਹਨਾ।
ਹੂੰ ਹੂੰ, ਵਿਸ਼ਵਾਸ ਬਣ ਜਾਂਦਾ ਫਿਰ, ਵੀਡੀਓ ਦੇਖਦੇ ਆ ਆਪਾਂ, ਚੈੱਕ ਕਰਦੇ ਆ ਰੋਜ਼ ਪਸ਼ੂ, ਪਤਾ ਲੱਗ ਜਾਂਦਾ।
ਹਾਂ, ਵਿਸ਼ਵਾਸ ਤਾਂ ਰੱਖਿਆ ਨਾ। ਹਾਂ ਹਾਂ, ਸਹੀ ਹੈ, ਸਹੀ ਹੈ ਬਾਈ। ਹਾਂ, ਚਲੋ ਮਿਹਰਬਾਨੀ ਹੈ ਬਾਈ, ਬਹੁਤ ਬਹੁਤ thank you ਤੁਹਾਡਾ ਇੰਨਾ ਵਿਸ਼ਵਾਸ ਕਰਨ ਵਾਸਤੇ ਹਨਾ। ਨਹੀਂ ਤਾਂ ਅਗਲਾ ਇੱਕ ਵਾਰੀ ਸਾਦਾ, ਅਗਲਾ ਕਹਿੰਦਾ ਯਾਰ ਚਲੋ ਰਿਜ਼ਲਟ ਦੇਖਦੇ ਆ ਫਿਰ ਦੇਖਾਂਗੇ ਹਨਾ।
ਹਾਂ
ਜਿਵੇਂ ਤੁਹਾਡੇ ਪਿੰਡ ਵਾਲੇ ਬਾਈ ਨੂੰ ਸ਼ਾਇਦ ਰਿਜ਼ਲਟ ਦੀ ਵੇਟ ਹੀ ਹੈ। ਚਲੋ
ਹਾਂ, ਸਾਡੇ ਪਿੰਡੋਂ ਕਈ ਬੰਦਿਆਂ ਦੇ ਆਏ ਆ ਫੋਨ, ਚੱਲ ਹੁਣ ਉਹਨਾਂ ਨੂੰ ਰਿਜ਼ਲਟ ਦੇਖ ਕੇ ਪਤਾ ਲੱਗ ਜੂਗਾ।
ਹਾਂ ਹਾਂ, ਪਤਾ ਲੱਗ ਜੂਗਾ। ਹਾਂ ਬਾਈ, ਐਂ ਤਾਂ ਦੇਖੋ ਬਾਈ, ਜੇ ਫੇਕ ਜਿਹਾ ਕੰਮ ਹੁੰਦਾ ਨਾ ਤਾਂ ਮਹੀਨਾ ਦੋ ਮਹੀਨੇ ਚੱਲਣਾ ਸੀ, ਤੇ ਨਹੀਂ ਹੁਣ ਰੱਬ ਨੇ ਚਲੋ ਸੁਣੀ ਵੀ ਐ, ਲੋਕਾਂ ਦੇ ਫਾਇਦੇ ਹੋਈ ਜਾਂਦੇ, ਫੇਰ ਹੀ ਲੰਮਾ ਟਾਈਮ ਚੱਲ ਰਹੇ ਆ ਹਨਾ।
ਇਹ ਤਾਂ ਹੈ ਜੀ। ਹਾਂ
ਤੇ ਪ੍ਰਮਾਤਮਾ ਅੱਛਾ
ਹਾਂ, ਉਹਨਾਂ ਨੂੰ ਮੈਂ ਦੱਸਿਆ ਵੀ ਸੀ, ਉਹ ਕਹਿੰਦੇ ਵੀ ਤੁਹਾਡਾ ਰਿਜ਼ਲਟ ਕਿਹੜਾ ਦੇਖ ਲਈਏ ਕੀ ਬਣਦਾ। ਹਾਂ ਥੋੜਾ ਹਾਂ ਹਾਂ ਹਾਂ, ਇਹ ਤਾਂ ਹੈ।
ਹਾਂ, ਨਹੀਂ ਤੇ ਸਹੀ, ਚਲੋ ਅਗਲਾ ਉਹਨਾਂ ਦਾ ਵੀ ਹੱਕ ਆ ਬਈ ਹਨਾ। ਹਾਂ, ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।